ਬੇਲੀਓ, ਅੱਜ ਆਪਾਂ ਤੁਹਾਡੇ ਵਾਸਤੇ 4 ਜਾਨਵਰ ਸੇਲ ਵਾਲੇ ਲੈ ਕੇ ਆਏ ਆ। ਇੱਕ ਮੱਝੂ ਕੀ ਬਲੱਡ ਲਾਈਨ ਦਾ ਬੜਾ ਚੰਗਾ ਟੌਪ ਕੁਆਲਿਟੀ ਦਾ ਜੰਗਬਾਜ਼ ਘੋੜਾ ਫੋਰ ਸੇਲ ਲਈ ਆ ਤੇ ਸਟੱਡ ਸਰਵਿਸ ਵੀ ਓਪਨ ਆ। ਤੇ ਇੱਕ ਮਾਰਵਾੜੀ ਵਛੇਰੀ ਤੇ ਇੱਕ ਆਹ ਕਾਲੀ ਤੇ ਇੱਕ ਹੈਗੀ ਆ ਨੀਲੀ ਚੰਬੀ ਘੋੜੀ, ਬੜੀ ਟੌਪ ਕੁਆਲਿਟੀ ਦੀ। ਤੇ ਅੱਜ ਆਪਾਂ ਪਹੁੰਚੇ ਹਾਂ ਧਾਲੀਵਾਲ ਸਟੱਡ ਫਾਰਮ ਤੇ ਕਪੂਰਥਲੇ ਦੇ ਵਿੱਚ ਜੱਗਾ ਬਾਬਾ ਜੀ ਦੇ ਫਾਰਮ ਤੇ, ਤੇ ਲੈ ਕੇ ਦਿੰਨੇ ਤੁਹਾਨੂੰ ਸਾਰੀ ਡਿਟੇਲ ਜਾਨਵਰਾਂ ਬਾਰੇ। ਤੇ ਰੇਟ ਬਾਬਾ ਜੀ ਕਹਿੰਦੇ ਵੀ ਆਪਾਂ ਫੋਨ ਤੇ ਕਰਾਂਗੇ। ਤੇ ਜੰਗਬਾਜ਼ ਦੀ ਸਟੱਡ ਸਰਵਿਸ ਵੀ ਓਪਨ ਆ, ਬੱਚਿਆਂ ਦਾ ਰਿਜ਼ਲਟ ਵੀ ਬੜਾ ਟੌਪ ਦਾ। ਤੇ ਆਹ ਜਿਹੜੀ ਮਾਰਵਾੜੀ ਵਛੇਰੀ ਆ ਤੇ ਇਹਨੇ ਸ਼ੋਆਂ ਦੀ ਵੀ ਜਿਹੜੀ ਵਿਨਰ ਰਹੀ ਆ ਕਾਫੀ ਸ਼ੋਆਂ ਦੀ। ਬਾਕੀ ਆਜੋ ਆਪਾਂ ਕਰਦੇ ਹਾਂ ਗੱਲਬਾਤ ਬਾਬਾ ਜੀ ਹੋਰਿਆਂ ਨਾਲ ਤੇ ਸਾਰੀ ਡਿਟੇਲ ਲੈ ਕੇ ਦਿੰਨੇ ਆ। ਨੰਬਰ ਡਿਸਪਲੇ ਤੇ ਚੱਲੀ ਜਾਂਦਾ ਬਾਬਾ ਜੀ ਹੋਰਿਆਂ ਦਾ ਤੇ ਵੀਡੀਓ ਘੋੜਿਆਂ ਵਾਲੇ ਭਰਾਵਾਂ ਨਾਲ ਜਰੂਰ ਸ਼ੇਅਰ ਕਰ।
ਇਸ ਵਕਤ ਆਪਾਂ ਕਪੂਰਥਲੇ ਦੇ ਵਿੱਚ ਆ, ਧਾਲੀਵਾਲ ਸਟੱਡ ਫਾਰਮ ਤੇ ਬਾਬਾ ਜੱਗਾ ਜੀ ਕੋਲੇ ਆਏ ਆ ਤੇ ਬਾਬਾ ਜੀ ਹੋਰਿਆਂ ਕੋਲੇ 4 ਜਾਨਵਰ ਸੇਲ ਵਾਲੇ ਆ। ਇੱਕ ਜੰਗਬਾਜ਼ ਘੋੜਾ ਤੇ 3 ਬੜੀਆਂ ਚੰਗੀਆਂ ਘੋੜੀਆਂ ਬਾਬਾ ਜੀ ਹੋਰਿਆਂ ਕੋਲੇ ਸੇਲ ਵਾਸਤੇ ਆ। ਤੇ ਆਜੋ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਸਾਰੀ, ਕਰਦੇ ਆ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਸਭ ਤੋਂ ਪਹਿਲਾਂ ਜੇ ਆਪਾਂ ਜੰਗਬਾਜ਼ ਦੀ ਗੱਲ ਕਰੀਏ ਜੀ, ਕਿੰਨੀ ਉਮਰ ਹੋ ਗਈ ਬਾਬਾ ਜੀ ਇਹਦੀ?
ਇਹਦੀ ਵਾਹਿਗੁਰੂ 5 ਕੁ ਸਾਲ ਉਮਰ ਹੋ ਗਈ ਹੈ ਜੀ ਜੰਗਬਾਜ਼ ਦੀ ਜੀ।
ਜੀ।
ਹਾਂਜੀ, ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਬਾਬਾ ਜੀ, ਕਿਹੜੀ ਬਲੱਡ ਲਾਈਨ ਚੋਂ ਆ ਜਾਂਦਾ ਜੰਗਬਾਜ਼ ਜੀ?
ਇਹ ਵੀਰ ਜਸਪ੍ਰੀਤ ਦਾ ਘੋੜਾ ਡਾਇਮੰਡ ਜਗਰਾਉਂ, ਨਾਲ ਹੀ ਜਗਰਾਉਂ ਦੇ ਵਿੱਚ ਹੀ ਪੈ ਜਾਂਦਾ ਜੀ।
ਜੀ।
ਉਹਦਾ ਆ ਤੇ ਇਹਦਾ ਦਾਦਾ ਹੈਗਾ ਨਾਗ ਜੀ, ਮੱਝੂ ਕੇ ਲਾਈਨ ਦਾ ਜੀ।
ਜੀ।
ਹਾਂਜੀ, ਹਾਂਜੀ।
ਤੇ ਕਿੰਨੀ ਹਾਈਟ ਲੈ ਗਿਆ ਜੰਗਬਾਜ਼ ਜੀ?
ਇਸ ਟਾਈਮ ਫੱਟੀ ਵਾਲੀ ਹੈ ਜੀ, 65 ਪਲੱਸ ਆ ਜੀ।
65 ਪਲੱਸ ਆ। ਬਾਕੀ ਸੁਭਾਪਣ ਬੜਾ ਜ਼ਿਆਦਾ ਆ ਜੀ ਨਾ, ਧੌਣ ਧੂਣ ਦੀ ਬੜੀ ਕੁਆਲਿਟੀ ਚੰਗੀ ਆ, ਕੰਨਾਂ ਦੀ ਕੰਡੀਸ਼ਨ ਬੜੀ ਤੇ ਸਟੱਡ ਸਰਵਿਸ ਓਪਨ ਆ ਬਾਬਾ ਜੀ?
ਬੜੀ ਕਿਰਪਾ ਮਹਾਰਾਜ ਦੀ ਜੀ। ਓਪਨ ਹੈ ਵੀਰ ਜੀ।
ਓਪਨ ਹੈ ਜੀ। ਤੇ ਰਿਜ਼ਲਟ ਵੀ ਆ ਗਿਆ ਹੋਊਗਾ ਫਿਰ?
ਰਿਜ਼ਲਟ ਵੀ ਆਏ ਹੋਏ ਆ ਜੀ।
ਠੀਕ ਹੈ ਜੀ। ਤੇ ਇਹ ਵੀ ਆਪਾਂ ਸੇਲ ਕਰਨਾ ਬਾਬਾ ਜੀ?
ਹਾਂਜੀ ਵੀਰ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਆਪਾਂ ਬਾਬਾ ਜੀ ਗੱਲ ਕਰੀਏ ਆਪਣੀ ਜਿਹੜੀ ਮਾਰਵਾੜੀ ਵਛੇਰੀ ਦੀ ਹੈ ਨਾ, ਇਹਦੀ ਕੀ ਡਿਟੇਲ ਆ, ਕਿੰਨੇ ਟਾਈਮ ਦੀ ਹੋ ਗਈ ਬਾਬਾ ਜੀ?
ਹਾਂਜੀ। ਇਹ ਵੀਰ ਦੋ ਦੰਦ ਵਛੇਰੀ ਆ, ਹੁਣ ਉਹਦਾ ਮੇਟ ਕਰਾਈ ਆ ਜੀ, ਇਹ ਇੱਥੇ 33 ਕੁ ਮਹੀਨੇ ਤੱਕ ਦੀ ਆ ਜੀ ਉਮਰ।
ਜੀ।
ਤੇ ਇਹ ਸਿਕੰਦਰ ਘੋੜੇ ਦੀ ਆ ਜੀ, ਮੱਝੂ ਕੇ ਲਾਈਨ ਦੀ ਜੀ।
ਜੀ।
ਜਿਹੜੀ ਕਮੈਤ ਵਛੇਰੀ ਆ ਜੀ।
ਜੀ।
ਤੇ 1.5 ਕੁ ਮਹੀਨਾ ਹੋ ਗਿਆ, ਲਾਲ ਰਤਨ ਤੋਂ ਇਹ ਕਨਫਰਮ ਹੀ ਆ ਜੀ ਇਹ।
ਜੀ।
ਹਾਂਜੀ।
ਅੱਛਾ, ਲਾਲ ਰਤਨ ਤੋਂ ਗੱਭਣ ਆ ਹੁਣ?
ਹਾਂਜੀ, 63 ਪਲੱਸ ਦੀ ਹਾਈਟ ਹੈ ਜੀ।
ਜੀ।
ਹਾਂਜੀ, ਹਾਂਜੀ।
ਬਾਕੀ ਸੁਭਾਪਣ ਇਹਦਾ ਵੀ ਬੜਾ ਜ਼ਿਆਦਾ ਹੈ ਨਾ?
ਹਾਂਜੀ, ਇਹ ਬੱਚੀ ਲਿਆਂਦੀ ਸੀ ਤਾਰੀ ਤੋਂ, ਲੀਲਾਂ ਵਾਲੇ ਤੋਂ ਜੀ।
ਜੀ, ਜੀ।
ਬਾਬਾ ਜੀ ਨਾਲ ਬਹੁਤ ਪਿਆਰ ਉਹਨਾਂ ਦਾ ਜੀ।
ਜੀ।
ਉਹਨਾਂ ਨੇ ਬੱਚੀ ਦਿੱਤੀ ਸੀਗੀ ਇਹ।
ਜੀ। ਤੇ ਇਹ ਤੁਸੀਂ ਦੱਸ ਰਹੇ ਸੀ ਬਾਬਾ ਜੀ, ਸ਼ੋਆਂ ਤੇ ਵੀ ਪਾਈ ਸੀ, ਫਿਰ ਸ਼ੋਆਂ ਤੇ ਕਿਸ ਤਰ੍ਹਾਂ ਦੀ ਪੋਜੀਸ਼ਨ ਰਹੀ ਇਹਦੀ ਵਛੇਰੀ?
ਵੀਰੇ, ਇਹਦੀ ਅੰਪਾਇਰ ਤੇ ਗਈ ਸੀ, ਉੱਥੇ ਪਹਿਲੀਆਂ 10 ਦੇ ਵਿੱਚ ਸੀਗੀ।
ਜੀ।
ਆਪਣੇ ਫਰੀਦਕੋਟ, ਉੱਥੇ ਵੀ ਚੌਥੇ ਪੰਜਵੇਂ ਨੰਬਰ 'ਤੇ ਸੀਗੀ।
ਜੀ ਜੀ
ਜਗਰਾਉਂ ਵੀ ਚੌਥਾ ਕੁ ਸੀਗੀ ਪੋਜੀਸ਼ਨ, ਅਤੇ ਭੋਗੀਵਾਲ ਵੀ ਗਏ ਸੀ, ਉੱਥੇ ਵੀ ਚੌਥੇ ਪੰਜਵੇਂ ਅਤੇ ਤੀਜੇ ਚੌਥੇ 'ਤੇ, ਪਹਿਲੇ ਦਸਾਂ ਦੇ ਵਿੱਚ ਸੀ, ਜਿਵੇਂ ਪਹਿਲੇ ਪੰਜਾਂ ਦੇ ਵਿੱਚ ਵੀ ਆਏ ਜੀ।
ਜੀ ਜੀ
ਪ੍ਰਾਈਸਾਂ ਵੀ ਪਈਆਂ ਆਪਣੇ ਕੋਲ ਜਿਹੜੇ ਲੱਗੇ ਹੋਏ ਜੀ, ਰੀਬਨ ਵਗੈਰਾ ਜੀ।
ਜੀ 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 ਬਾਬਾ ਜੀ। ਬਾਕੀ ਸੁਭਾਪਣ ਬੜਾ ਜ਼ਿਆਦਾ ਆ ਤੇ ਜੇ ਆਪਾਂ ਬਾਡੀ ਸਟਰਕਚਰ ਦੇਖੀਏ ਉਹ ਵੀ ਬੜਾ ਚੰਗਾ ਹੈ ਨਾ ਮਾਰਵਾੜੀ ਵਿਸ਼ੇਰੀਆਂ ਦਾ ਜੀ।
ਹਾਂਜੀ ਹਾਂਜੀ, ਉਹ ਤਾਂ ਸਾਹਮਣੇ ਹੀ ਆ ਜੀ ਤੁਹਾਡੇ ਸਾਰਾ ਕੁਛ, ਆਪਾਂ ਨੂੰ ਲੁਕਿਆ ਜੀ ਕੁਛ ਨਹੀਂ ਆ ਜੀ।
ਹਾਂਜੀ ਹਾਂਜੀ। ਤੇ ਇਸ ਤੋਂ ਬਾਅਦ ਬਾਬਾ ਜੀ ਜੇ ਆਪਾਂ ਆਪਣੀ ਕਾਲੀ ਘੋੜੀ ਦੀ ਗੱਲ ਕਰੀਏ, ਇਹ ਕਿਹੜੀ ਬਲੱਡ ਲਾਈਨ ਚੋਂ ਆ ਜਾਂਦੀ ਹੈ ਜੀ?
ਇਹ ਵੀ ਬਾਦਲ ਹੋਣਾ ਕੋਲੇ ਆ ਜੀ ਰਾਜਹੰਸ, ਉਹ ਮਾਰਵਾੜੀ ਘੋੜਾ, ਉਹਦੀ ਬੱਚੀ ਆ ਜੀ ਇਹ।
ਜੀ। ਅੱਛਾ, ਰਾਜਹੰਸ ਦੀ ਬੱਚੀ ਹੈ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਹੁਣ ਜੇ ਆਪਾਂ ਦੇਖੀਏ ਕੀ ਡਿਟੇਲ ਹੈ, ਕਿੰਨੀ ਉਮਰ ਆ?
ਇਹਦੀ ਵੀ ਉਮਰ ਹੈਗੀ ਆ 37 38 ਮਹੀਨੇ ਅਤੇ 59 ਕੁ ਇਹਦੀ ਹਾਈਟ ਆ ਜੀ ਇਹਦੀ।
ਜੀ ਜੀ। ਤੇ ਜੇ ਆਪਾਂ ਉਹ ਦੇਖੀਏ ਹੁਣ ਇਸ ਵਕਤ ਗੱਭਣ ਆ ਕਿ ਖਾਲੀ ਹੈ?
ਇਹਨੂੰ 10 ਦਿਨ ਹੋ ਗਏ ਜੰਗਬਾਜ਼ ਤੋਂ ਆਪਣੇ ਤੋਂ ਮੇਟ ਕਰਾਇਆ ਜੀ, ਪਹਿਲੀ ਵਾਰੀ ਕਰਾਇਆ, ਪਹਿਲੀ ਵਾਰੀ ਕਰਾਇਆ ਮੇਟ ਇਹਨੂੰ ਜੀ।
ਅੱਛਾ, ਆਪਣੇ ਵਾਲੇ ਘੋੜੇ ਤੇ ਮੇਡ ਹੈ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਉਹਦੀਆਂ ਕੋਈ ਜੇ ਆਪਾਂ ਕਿਸੇ ਭਰਾ ਨੇ ਕੋਈ ਦੇਖਣਾ ਹੋਵੇ ਵੀਡੀਓ ਵਗੈਰਾ ਮਿਲ ਜਾਣਗੀਆਂ ਜੀ ਆਪਣੇ ਤੋਂ?
ਹਾਂਜੀ, ਸਾਰਾ ਕੁਛ ਮਿਲੂਗਾ ਜੀ, ਇਹਨੂੰ ਚੈੱਕ ਪਾਸ ਕਰਾ ਕੇ ਦਵਾਂਗੇ, ਜੇ ਨਾ ਫੇਰ ਵੀ ਹੋਵੇ ਫੇਰ ਵੀ ਘੋੜਾ ਉੱਤੇ ਆਪਾਂ ਛੱਡਾਂਗੇ ਜੀ, ਕੋਈ ਚੱਕਰ ਨਹੀਂ, Welcome ਹੈ ਜੀ।
ਜੀ। ਠੀਕ ਹੈ ਜੀ। ਤੇ ਜੇ ਆਪਾਂ ਇਸ ਤੋਂ ਬਾਅਦ ਬਾਬਾ ਜੀ ਗੱਲ ਕਰੀਏ ਆਪਣੀ ਨੀਲੀ ਦੀ, ਤੇ ਇਹ ਕਿਹੜੀ ਬਲੱਡ ਲਾਈਨ ਚੋਂ ਆ ਜਾਂਦੀ ਹੈ?
ਹਾਂਜੀ, ਇਹ ਵੀ ਫੌਜੀ ਦੀ ਆ ਡਾਇਰੈਕਟ ਜੀ, ਇਹ ਮੱਝੂ ਕੇ ਲੈਣ ਦੀ ਇਹ ਵੀ ਜੀ।
ਜੀ ਜੀ।
ਇਹਦੀ ਬੇਲ ਬਾਡੀ ਬਹੁਤ ਲੰਬੀ ਆ ਜੀ, ਸੁੰਬ ਸੁੰਬ ਬਹੁਤ ਮਜ਼ਬੂਤੀ ਹੈ, ਮਜ਼ਬੂਤ ਬਹੁਤ ਹੈ ਜੀ।
ਹਾਂਜੀ ਹਾਂ, ਬਾਕੀ ਕੱਦ ਕਾਠ ਦੀ ਬੜੀ ਤੇ ਬਾਕੀ ਹੱਡਾਂ ਪੈਰਾਂ ਦੀ ਵੀ ਬੜੀ ਮਜ਼ਬੂਤ ਹੈ ਜੀ, ਹੈ ਨਾ?
ਉੱਦਾਂ ਬੇਲ ਬਹੁਤ ਆ ਜੀ, ਸਵਾਰੀ ਸੂਰੀ ਬਹੁਤ ਕਰਾਉਂਦੀ ਆ ਜੀ।
ਜੀ ਜੀ।
ਅਤੇ ਇਹ ਵੀ 60 ਕਿਲੋ ਇਹਦੀ ਹੈਗੀ ਆ ਹਾਈਟ ਇਹਦੀ ਜੀ।
60 ਇੰਚ ਜੀ।
ਹਾਂਜੀ ਹਾਂਜੀ, ਅਤੇ ਇਹ ਵੀ ਆਪਣੇ ਜੰਗਬਾਜ਼ ਛੱਡਿਆ ਹੋਇਆ, ਇਹ 'ਤੇ 10 ਕੁ ਦਿਨ ਹੋ ਗਏ ਆ ਜੀ।
ਅੱਛਾ, ਇਹਨੂੰ 10 ਕੁ ਦਿਨ ਹੋਏ ਮੇਡ ਕਰਾਈ ਨੂੰ।
ਹਾਂਜੀ ਹਾਂਜੀ, ਹਜੇ ਕਰਾਈ ਆ, ਹੁਣ ਮੌਸਮ ਚੱਲਦਾ ਸੀ ਵਧੀਆ, ਚਲੋ ਸੀਜ਼ਨ ਸੀਗਾ ਜੀ।
ਜੀ ਜੀ
ਹਾਂਜੀ ਹਾਂਜੀ, ਇਹਨੇ ਲਾਲ ਰਤਨ ਤੋਂ ਬਸ਼ੇਰੀ ਦਿੱਤੀ ਸੀ ਪਹਿਲਾਂ, 2-3 ਦਿਨ ਦੀ ਹੋ ਕੇ ਮਰ ਗਈ ਸੀ ਨੀਲੀ ਨੇ ਜੀ।
ਜੀ
ਬੜੀ ਚੰਗੀ ਬਸ਼ੇਰੀ ਸੀ ਉਹ ਵੀ ਜੀ।
ਜੀ ਜੀ।
3 ਕੁ ਦਿਨ ਦੀ ਹੋ ਕੇ ਉਹ ਥੋੜ੍ਹਾ ਜਿਹਾ ਪ੍ਰੋਬਲਮ ਹੋਈ ਕੋਈ, ਮਰ ਗਈ ਸੀਗੀ ਜੀ।
ਇਹ ਸਵਾਰੀ ਸਵੂਰੀ ਦੀ ਪਾਸ ਆਈ ਜਾਵਾਂ?
ਪਾਸ ਆ ਜੀ ਆਪਣੇ ਬਾਬਾ ਜੀ ਦੇ ਭੁਝੰਗੀ ਆ ਤਿੰਨ, ਉਹ ਬਹੁਤ ਸ਼ਹਿਰ ਕਪੂਰਥਲੇ 'ਚ ਗੇੜੇ ਦਿੰਦੇ ਆ ਜੀ।
ਜੀ ਜੀ ਜੀ
ਨਿੱਕੀ ਵੱਡੀ ਚਾਲ ਘਰੇ ਰੱਖਣ ਵਾਲੀ, ਉੱਦਾਂ ਬਰੀਡਿੰਗ ਵਾਲੀਆਂ ਘੋੜੀਆਂ ਤਿੰਨੇ ਹੀ ਜੀ।
ਜੀ
ਤਿੰਨੇ ਕੁਆਲਿਟੀ ਦੀਆਂ ਬਰੀਡਿੰਗ, ਜਿਹਨੇ ਆ ਕੇ ਜਦੋਂ ਦੇਖੂਗਾ ਫੇਰ ਪਤਾ ਲੱਗਣਾ ਜੀ।
ਜੀ
ਫੋਨ 'ਤੇ ਵੀ ਉਹ ਗੱਲ ਨਹੀਂ ਬਣਦੀ ਹੈਗੀ ਇਕੱਲਾ ਕੈਮਰੇ 'ਤੇ ਨਾ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਫਿਰ ਜਿਹੜਾ ਆਪਾਂ ਰੇਟ ਆ ਚਾਰੇ ਜਾਨਵਰਾਂ ਦਾ ਬਾਬਾ ਜੀ ਫੋਨ ਤੇ ਹੀ ਕਰਨਾ ਫਿਰ?
ਰੇਟ ਵੀਰ ਹਾਂਜੀ ਫੋਨ 'ਤੇ ਹੋਊਗਾ ਜੀ।
ਫੋਨ ਤੇ। ਜੀ
ਫੋਨ 'ਤੇ ਵੀ ਕਾਹਦਾ, ਟੇਬਲ 'ਤੇ ਹੋਊ, ਜਿਹੜਾ ਇੱਥੇ ਬੰਦਾ ਆਊਗਾ, ਬਹਿ ਕੇ ਜਾਨਵਰ ਪਹਿਲਾਂ ਦੇਖੂਗਾ, ਗੱਲਬਾਤ ਪਸੰਦ ਆਊਗਾ ਫੇਰ ਆ ਜੀ।
ਜੀ ਜੀ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਸਾਂਝਾ ਕਰ ਦਿਓ ਬਾਬਾ ਜੀ।
ਆਪਣਾ ਵੀਰ ਐਡਰੈਸ ਕਪੂਰਥਲਾ ਮੇਨ ਖਾਸੀਆ ਕਾਂਜਲੀ ਰੋਡ 'ਤੇ ਆ ਜੀ, ਧਾਰੀਵਾਲ ਸਟੱਡ ਫਾਰਮ, ਭਾਈ ਗੁਰਦਾਸ ਜੀ ਵਿਦਿਆਲਾ, ਇੱਥੇ ਉਹਦਾ ਪਤਾ ਹੀ ਹੈ, ਜੰਗਲ ਦੇ ਨਾਲ ਹੀ ਆ ਜੀ ਇਹ।
ਜੀ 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 ਜੀ
ਹਾਂਜੀ ਹਾਂਜੀ। ਇੱਕ ਬੇਨਤੀ ਆ ਵੀਰ ਵੀ ਮਾੜਾ ਜਿਹਾ ਬੰਦੇ ਕਾਲਾਂ ਬਹੁਤ ਸਵਾਦ ਬਹੁਤ ਲੈਂਦੇ, ਬੇਨਤੀ ਕਰਦੇ ਹੱਥ ਜੋੜ ਕੇ, ਸੰਕੋਚ ਹੀ ਕਰਨ।
ਜੀ। ਹਾਂ ਵੀ ਉਹੀ ਬੰਦਾ ਫੋਨ ਕਰੇ ਜਿਹੜਾ ਕੋਈ ਲੈਣ ਦਾ ਚਾਹਵਾਨ ਹੈ ਜੀ, ਹੈ ਨਾ?
ਹਾਂਜੀ, ਐਵੇਂ ਬਿਨਾਂ ਟਾਈਮ ਪਾਸ ਨਾ ਕਰਨ, ਬਹੁਤ ਖੱਜਲ ਕਰਦੇ ਜੀ ਫੋਨ ਕਰਕੇ ਜੀ।
ਜੀ ਜੀ ਜੀ।
ਹਾਂਜੀ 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 ਹਾਂਜੀ।
ਸੋ ਦੋਸਤੋ ਨੰਬਰ ਬਾਬਾ ਜੀ ਹੋਰਾਂ ਦਾ ਡਿਸਪਲੇ ਤੇ ਚੱਲੀ ਜਾਂਦਾ। ਚਾਰ ਜਾਨਵਰ ਆ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਜੰਗਬਾਜ਼ ਘੋੜਾ, ਬੜਾ ਚੰਗਾ ਘੋੜਾ, ਖਾਨਦਾਨ ਵੀ ਬੜਾ ਚੰਗਾ, ਬਾਕੀ ਕੱਦ ਕਾਠ ਦਾ, ਬਾਕੀ ਬਾਡੀ ਬੂਡੀ ਦਾ, ਕੰਨਾਂ ਦੀ ਕੰਡੀਸ਼ਨ ਬੜੀ ਚੰਗੀ ਆ ਨਾ। ਤੇ ਇੱਕ ਮਾਰਵਾੜੀ ਵਛੇਰੀ ਆ ਤੇ ਇੱਕ ਕਾਲੀ ਘੋੜੀ ਆ ਤੇ ਇੱਕ ਹੈਗੀ ਆ ਜਿਹੜੀ ਆਪਾਂ ਕਹੀਏ ਨੀਲੀ।
ਤੇ
ਦੋਨੇ ਬਛੇਰੀਆਂ ਜਾਂ ਨੀਲੀ ਘੋੜੀ ਆ ਜੀ, ਉਹਦਾ ਪਹਿਲੀ ਵਾਰੀ ਗੱਭਣ ਕਰਾਈਆਂ ਜੀ।
ਜੀ।
ਕਮੈਤ ਵੀ ਬਛੇਰੀ ਕਾਲੀ ਜਿਹੜੀ ਮੱਥੇ ਪਟੇ ਵਾਲੀ ਆ, ਤਿੰਨ ਪੈਰ ਚਿੱਟੇ, ਉਹਦਾ ਪਹਿਲੀ ਵਾਰੀ ਗੱਭਣ ਕਰਾਈਆਂ ਜੀ।
ਜੀ ਜੀ ਜੀ। ਤੇ ਜਿਹੜੀ ਨੀਲੀ ਘੋੜੀ ਆ ਉਹ ਬਾਬਾ ਜੀ ਕਹਿੰਦੇ ਵੀ ਸਵਾਰੀ ਸਵੂਰੀ ਦੀ ਪਾਸ ਆ, ਤੁਸੀਂ ਆਪਦੀ ਇੱਥੇ ਬਾਬਾ ਜੀ ਦੇ ਫਾਰਮ ਤੇ ਆ ਕੇ ਤੁਸੀਂ ਤਸੱਲੀ ਕਰਕੇ ਹਨਾ, ਤਾਂ ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਉਂਦਾ, ਜੇ ਕੋਈ ਚਾਰੇ ਜਾਨਵਰ ਭਰਾ ਲੈਣ ਦਾ ਚਾਹਵਾਨ ਹੋਏ ਤਾਂ ਚਾਰੇ ਹੀ ਲੈ ਸਕਦੇ ਆ। ਜੇ ਕੋਈ ਇੱਕ ਜਾਨਵਰ ਕਿਸੇ ਦੋ ਲੈਣਾ, ਕਿਸੇ ਨੇ ਤਿੰਨੇ ਲੈਣੇ ਆ ਨਾ, ਤਾਂ ਤੁਸੀਂ ਬਾਬਾ ਜੀ ਹੋਰਾਂ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਕਪੂਰਥਲੇ ਦੇ ਵਿੱਚ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਤੇ ਇਹਨਾਂ ਜਾਨਵਰਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਉਂਦਾ, ਧਾਲੀਵਾਲ ਸਟੱਡ ਫਾਰਮ ਤੇ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਜਾਨਵਰ ਜਿਹੜਾ ਲਿਜਾ ਸਕਦੇ ਹੋ ਨਾ। ਤੇ ਬਾਬਾ ਜੀ ਹੋਰ ਕੁਝ ਆਪਣੇ ਘੋੜਾ ਪ੍ਰੇਮੀਆਂ ਨੂੰ ਕੁਝ ਕਹਿਣਾ ਚਾਹੋਗੇ?
ਬਸ ਜੀ ਵੀਰ, ਚੜ੍ਹਦੀ ਕਲਾ 'ਚ ਰਹਿਣ ਪ੍ਰੇਮ ਪਿਆਰ ਨਾਲ।
ਜੀ
ਬਾਕੀ ਘੋੜੇ ਆਪਣੇ ਦੀ ਮੀਟਿੰਗ ਸਰਵਿਸ ਵੀ ਆਪਾਂ ਦਿੰਦੇ ਆ ਜੀ ਜੰਗਬਾਜ਼ ਦੀ।
ਜੀ। ਤੇ ਇਹਦੀ ਫੀਸ ਕਿੰਨੀ ਰੱਖੀ ਹੈ ਬਾਬਾ ਜੀ?
ਇਹਦੀ 21,000 ਹੈ ਵੀਰ। ਹਾਂਜੀ ਹਾਂਜੀ, ਉਹ ਬੰਦਾ ਦੋ ਵਾਰੀ ਆਵੇ, ਤਿੰਨ ਵਾਰੀ ਆਵੇ, ਜੇ ਘੋੜੀ ਨਹੀਂ ਰਹਿੰਦੀ ਕੋਈ ਚੱਕਰ ਨਹੀਂ, ਡਾਕਟਰ ਸਾਹਿਬ ਵੀ ਆਉਂਦੇ ਇੱਥੇ, ਉਹ ਸਾਰਾ ਕੁਝ ਸਹੂਲਤ ਦਿਆਂਗੇ ਨਾਲ।
21,000 ਰੁਪਏ। ਜੀ। ਤੇ ਜੇ ਕੋਈ ਆਪਣਾ ਭਰਾ ਕੋਈ ਦੂਰੋਂ ਆਉਣਾ ਚਾਹੁੰਦਾ ਹੋਵੇ ਤਾਂ ਉਹਨਾਂ ਇੱਕ ਦੋ ਦਿਨਾਂ ਦਾ ਜੇ ਕੋਈ ਰਹਿਣ ਸਹਿਣ ਦਾ ਐਡਜਸਟ ਹੋ ਜਾਂਦਾ ਹੈ?
ਮਾਣ ਤਾਨ ਹਾਂਜੀ, ਰਹਿਣ ਸਹਿਣ ਦਾ ਆਪਣਾ ਤੁਸੀਂ ਦੇਖਿਆ ਹੀ ਆ, ਬਣਿਆ ਸਾਰਾ ਜੁਗਾੜ ਜੀ, ਅਤੇ ਉਹ ਕੋਈ ਨਾ ਮਾਣ ਤਾਣ ਵੀ ਪੂਰਾ ਕਰਾਂਗੇ ਜਿੰਨਾ ਹੋ ਸਕਦਾ ਵਾਹਿਗੁਰੂ ਦੀ ਕਿਰਪਾ ਨਾਲ ਜੀ।
ਜੀ ਜੀ ਜੀ।
ਹਾਂਜੀ ਹਾਂਜੀ ਵੀਰ।
ਸੋ ਠੀਕ ਆ ਦੋਸਤੋ, ਬਾਕੀ ਬਾਬਾ ਜੀ ਦੇ ਜਾਨਵਰ ਕਿਵੇਂ ਲੱਗੇ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਅੱਗੇ ਵੀ ਆਪਣੇ ਘੋੜੀਆਂ ਵਾਲੇ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਓ। ਤੇ ਕਿਸੇ ਵੀ ਆਪਣੇ ਭਰਾ ਨੇ ਜੰਗਬਾਜ਼ ਤੋਂ ਸਟੱਡ ਸਰਵਿਸ ਲੈਣੀ ਹੋਵੇ ਤਾਂ 21,000 ਰੁਪਿਆ ਫੀਸ ਆ। ਤੇ ਜੇ ਕੋਈ ਭਰਾ ਜੰਗਬਾਜ਼ ਨੂੰ ਖਰੀਦਣਾ ਚਾਹੁੰਦਾ ਹੋਵੇ ਤਾਂ ਬਾਬਾ ਜੀ ਕਹਿੰਦੇ ਵੀ ਆਪਾਂ ਸੇਲ ਵੀ ਕਰ ਦਾਂਗੇ ਹਨਾ। ਤੇ ਫੋਨ ਤੇ ਜਿਹੜਾ ਆਪਾਂ ਕਹੀਏ ਬਾਬਾ ਜੀ ਕਹਿੰਦੇ ਵੀ ਆਪਾਂ ਰੇਟ ਕਰਾਂਗੇ ਨਾ, ਤਾਂ ਤੁਸੀਂ ਇਹਨਾਂ ਚਾਰਾਂ ਜਾਨਵਰਾਂ ਚੋਂ ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਉਂਦਾ ਤਾਂ ਤੁਸੀਂ ਬੇਫਿਕਰ ਹੋ ਕੇ ਬਾਬਾ ਜੀ ਹੋਰਾਂ ਨੂੰ ਕਾਲ ਕਰ ਲਿਓ। ਸੋ ਵੀਡੀਓ ਅੱਗੇ ਵੀ ਆਪਣੇ ਘੋੜੀਆਂ ਵਾਲੇ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਓ। ਤੇ ਬਾਬਾ ਜੀ ਬਹੁਤ ਬਹੁਤ ਧੰਨਵਾਦ ਆ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਲਈ।
ਠੀਕ ਹੈ,
ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰਿਓ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।